ਇਹ ਹਾਲਾਤ ਇਹਨਾਂ ਦੇ ਤੁਸੀਂ ਵੇਖ ਸਕਦੇ ਜੇ। ਇੱਧਰ ਆਂਟੀ ਹੁਣੀ ਡਏ ਆ ਜੀ ਆਪਣਾ ਕਿਰਤ ਕਰਨ ਤੇ ਛੱਤ ਇਹਨਾਂ ਦੀ ਨਹੀਂ ਹੈਗੀ ਆ ਜੀ। ਤੇ ਰਹਿਣ ਦਾ ਜਿਹੜਾ ਇਹਨਾਂ ਦਾ ਹੈਗਾ ਇਹ ਪ੍ਰਬੰਧ, ਇਹ ਮਗਰ ਹੀ ਰਹਿੰਦੇ, ਇਹਨਾਂ ਦਾ ਬੇਟਾ ਮਗਰ ਲੰਮੇ ਪਿਆ ਜੀ, ਦੇਖ ਸਕਦੇ ਤੁਸੀਂ। ਤੇ ਇੱਕੋ ਹੀ ਟੇਬਲ ਆ, ਇਹਦੇ ਤੇ ਇਹ ਤਿੰਨ ਜਾਣੇ, ਇਹਨਾਂ ਦੀ ਬੇਟੀ ਆ ਨਾਲ, ਤੇ ਤਿੰਨੇ ਜਾਣੇ ਹੀ ਇਹ ਰਹਿੰਦੇ ਆ। ਤੇ ਬਾਕੀ ਜ਼ਰੂਰ ਬੇਨਤੀ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੀ ਹੈਲਪ ਕਿਸੇ ਤਰੀਕੇ ਨਾਲ ਹੋ ਸਕੇ ਤੇ ਇਹਨਾਂ ਨੂੰ ਜਿਹੜੀ ਆ ਵੀ ਇੱਕ ਛੱਤ ਜ਼ਰੂਰ ਮਿਲ ਸਕੇ। ਤੇ ਬਾਕੀ ਅੰਮ੍ਰਿਤਸਰ ਵਾਲਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਜ਼ਰੂਰ ਜਿਹੜਾ ਇਹਨਾਂ ਦੀ ਹੈਲਪ ਹੋ ਸਕੇ ਤੇ ਇਹਨਾਂ ਨੂੰ ਕੋਈ ਛੱਤ ਦਾ ਪ੍ਰਬੰਧ ਜਿਹੜਾ ਇਹਨਾਂ ਦਾ ਹੋ ਸਕੇ, ਕਿਉਂਕਿ ਮੀਂਹ ਕਣੀ ਦੇ ਵਿੱਚ ਬਹੁਤ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆਉਂਦੀ ਆ। ਤੇ ਤਿੰਨ ਜਾਣੇ ਆ ਤੇ ਛੋਟਾ ਜਿਹਾ ਮਗਰ, ਤੁਸੀਂ ਦੇਖ ਸਕਦੇ ਜੇ ਪਸ਼ੂ ਪੁਸ਼ ਇਹਨਾਂ ਨੇ ਡਾਹਿਆ ਆ। ਤੇ ਬਾਕੀ ਆਓ ਜੀ, ਕਰਦੇ ਆ ਆਂਟੀ ਦੇ ਨਾਲ ਗੱਲ ਤੇ ਨਾਲ ਦੇਖਦੇ ਆ ਜੀ ਬ੍ਰੇਕਫਾਸਟ ਲਈ ਇਹ ਕੀ ਕੀ ਬਣਾਉਂਦੇ ਆ। ਤੇ ਜ਼ਰੂਰ ਆ ਕੇ ਇਹਨਾਂ ਦੀ ਸਪੋਰਟ ਕਰੋ ਜੀ ਤੇ ਜ਼ਰੂਰ ਇਹਨਾਂ ਕੋਲ ਕੁਛ ਨਾ ਕੁਛ ਬ੍ਰੇਕਫਾਸਟ ਦੇ ਤੌਰ ਤੇ ਕੁਛ ਨਾ ਕੁਛ ਖਾ ਕੇ ਜਾਓ ਜੀ ਤੇ ਜ਼ਰੂਰ ਹੈਲਪ ਕਰੋ ਜੀ ਇਹਨਾਂ ਦੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਟੀ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਗੁਰਮੀਤ ਕੌਰ।
ਅੱਛਾ ਜੀ, ਤੇ ਆਂਟੀ ਕੀ ਕੀ ਹੁੰਦਾ ਜੀ ਆਪਣੇ ਕੋਲ?
ਆਪਣੇ ਕੋਲ ਮੈਗੀ ਹੁੰਦੀ ਆ, ਚਾਹ, ਪਰੌਂਠਾ ਹੁੰਦਾ ਆ।
ਅੱਛਾ ਜੀ।
ਤੇ ਇੱਦਾਂ ਰੋਟੀ ਪਾਣੀ ਸਾਰਾ ਹੁੰਦਾ ਵਾ।
ਠੀਕ ਹੈ ਜੀ।
ਹਾਂ।
ਤੇ ਆਂਟੀ ਮੈਨੂੰ ਪਤਾ ਲੱਗਾ ਵੀ ਇੱਥੇ ਮਗਰ ਤੁਸੀਂ ਸੌਂਦੇ ਵੀ ਇੱਥੇ ਜੇ?
ਹਾਂਜੀ, ਆ ਵੇ ਸਾਹਮਣੇ ਬੇਟਾ ਸੁੱਤਾ ਹੋਵੇ।
ਤੇ ਅੱਛਾ ਜੀ।
ਹਾਂਜੀ।
ਤੇ ਆਪਣਾ ਘਰ ਵਗੈਰਾ?
ਘਰ ਨਹੀਂ ਆ।
ਅੱਛਾ ਜੀ।
ਨਹੀਂ ਜੀ।
ਤੇ ਇੱਥੇ ਰਹਿੰਦੇ ਤੁਸੀਂ?
ਆਪਾਂ ਇੱਥੇ ਰਹਿੰਦੇ ਆ, ਬਿਸਤਰਾ ਸਾਡੇ ਸਾਹਮਣੇ।
ਅੱਛਾ ਜੀ।
ਇਹ 'ਚ ਚੋਰੀ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਗੀ।
ਹਾਂਜੀ, ਆਹ ਵੀਰ ਲੰਮੇ ਪਿਆ ਜੀ ਲਾਗੇ ਮਗਰ, ਤੇ ਇੱਥੇ ਆਪਣੀ ਕਿਰਤ ਕਰਦੇ ਆ ਜੀ ਇਹ।
ਆਹ ਬੱਚੇ ਸੁੱਤਾ ਜੀ।
ਤੇ ਹੋਰ ਕੀ ਕੀ ਹੁੰਦਾ ਜੀ ਆਪਣੇ ਕੋਲ ਇੱਥੇ ਖਾਣ ਪੀਣ ਲਈ?
ਆਪਣੇ ਕੋਲ ਰੋਟੀ ਆ, ਪਾਣੀ ਸਾਰਾ ਹੀ, ਸਬਜ਼ੀ ਭਾਜੀ ਸਾਰਾ ਕੁਛ ਬਣਾਈਦਾ।
ਅੱਛਾ ਜੀ, ਠੀਕ ਹੈ ਜੀ। ਤੇ ਹੁਣ ਪਰੌਂਠਿਆਂ ਲਈ ਆਟਾ ਗੁੰਨਣ ਡੇ ਜੀ?
ਇਹ ਹਾਂਜੀ, ਆਟਾ ਪਰੌਂਠਿਆਂ ਨੂੰ।
ਠੀਕ ਹੈ ਜੀ। ਆਲੂ ਦੇ ਪਰੌਂਠੇ ਹੁੰਦੇ ਆ ਬ੍ਰੇਕਫਾਸਟ ਲਈ?
ਆਲੂ ਆਲੂ ਦੀ ਵਾਲੀ।
ਠੀਕ ਹੈ ਜੀ। ਤੇ ਹੋਰ ਇਹ ਤੋਂ ਇਲਾਵਾ?
ਮੈਂ ਗੋਭੀ ਵਾਲੇ ਬਣਾਈਦੇ ਆ, ਹੁਣ ਗੋਭੀ ਥੋੜ੍ਹੀ ਜਿਹੀ ਮਹਿੰਗੀ ਹੋ ਗਈ ਆ, ਨਹੀਂ ਬਣਦੇ ਪਏ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਆਹ ਮੈਗੀ ਵੀ ਰੱਖੀ ਹੈ ਜੀ ਤੁਸੀਂ ਇੱਥੇ?
ਹਾਂਜੀ, ਮੈਗੀ ਵੀ ਰੱਖੀ ਹੈ ਜੀ।
ਵਾਹ ਜੀ ਵਾਹ, ਇਹ ਵੀ ਕਰਦੇ ਜੀ ਤਿਆਰ?
ਹਾਂਜੀ।
ਤੇ ਪਰੌਂਠੇ ਦਾ ਕੀ ਰੇਟ ਰੱਖਿਆ ਜੀ?
ਪਰੌਂਠੇ 20 ਰੁਪਈਏ।
20 ਰੁਪਏ। ਅੱਛਾ ਜੀ।
ਤੇ ਜੇ ਕਿ ਦਹੀਂ ਲੈਣਾ ਫਿਰ ਨਾਲ 30 ਰੁਪਈਏ।
ਫੇਰ 30। ਤੇ ਚਾਹ ਵੀ ਨਾਲ ਤਿਆਰ ਕਰਦੇ ਜੇ ਨਾ?
ਹਾਂ, ਚਾਹ ਵੀ ਤਿਆਰ ਕਰੀਦੀ।
ਇਹ ਵੀ ਪਿੱਤਲ ਦਾ ਭਾਂਡਾ ਰੱਖਿਆ ਤੁਸੀਂ?
ਹਾਂਜੀ, ਪਿੱਤਲ ਦਾ। ਠੀਕ ਹੈ।
ਤੇ ਆਪਣਾ ਤੁਸੀਂ ਕੀ ਚਾਹੁੰਦੇ ਜੀ ਆਪਣੇ ਪੰਜਾਬੀ ਭਰਾਵਾਂ ਕੋਲੋਂ?
ਅਸੀਂ ਇਹੋ ਚਾਹੁੰਦੇ ਹਾਂ ਵੀ ਸਾਡੇ ਕੋਈ ਛੱਤ ਦਾ ਕਰ ਪ੍ਰਬੰਧ ਕੋਈ ਕਰ ਦਵੇ ਮਾੜਾ ਮੋਟਾ, ਵੀ ਅਸੀਂ ਛੱਤ ਥੱਲੇ ਤਾਂ ਰਹੀਏ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵੇ, ਬਾਹਰ ਬੈਠੇ ਆ।
ਅੱਛਾ ਜੀ, ਠੀਕ
ਕੋਈ ਸਾਡੀ ਥੋੜ੍ਹੀ ਜਿਹੀ ਇਹੋ ਹੱਥ ਜੋੜ ਕੇ ਲੋਕਾਂ ਗਾੜੀ, ਵੀਰ ਭੈਣਾਂ ਗਾੜੀ ਬੇਨਤੀ ਆ ਵੀ ਸਾਡੀ ਕੋਈ ਮਦਦ ਕਰ ਦੇਵੇ ਥੋੜ੍ਹੀ ਬਹੁਤੀ।
ਠੀਕ ਹੈ ਜੀ। ਤੇ ਮੀਂਹ ਕਣੀ 'ਚ ਬਹੁਤ ਦਿੱਕਤ ਪਰੇਸ਼ਾਨੀ ਹੁੰਦੀ ਹੋਣੀ ਆ ਜੀ?
ਹਾਂਜੀ, ਬਹੁਤ ਜ਼ਿਆਦਾ।
ਤੇ ਫਿਰ ਉਦੋਂ ਕੀ ਕਰਦੇ ਜਦੋਂ ਮੀਂਹ ਆ ਜਾਂਦਾ?
ਤੇ ਕੁਛ ਨਹੀਂ, ਇੱਧਰ ਨੂੰ ਹੋ ਕੇ ਬੈਂਚ ਇੱਧਰ ਨੂੰ ਕਰ ਲਈਦਾ, ਫਿਰ ਟਾਈਮ ਪਾਸ ਖਲੋ ਕੇ ਕਰ ਲਈਦਾ ਜਾਂ ਬਹਿ ਜਾਈਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਨਹੀਂ ਕੋਈ ਨਹੀਂ ਜੀ ਆਂਟੀ ਜੀ, ਜ਼ਰੂਰ ਆਪਣੇ ਵੀਰ ਭਰਾ ਜ਼ਰੂਰ ਕੋਈ ਨਾ ਕੋਈ ਮਦਦ ਕਰੂਗਾ ਜੀ ਤੁਹਾਡੀ।
ਅਸੀਂ ਤਾਂ ਇਹੋ ਆਨੇ ਹੱਥ ਜੋੜ ਕੇ ਨਾ ਗਾੜੀ ਵੀਰਾਂ ਭੈਣਾਂ ਗਾੜੀ ਬੇਨਤੀ ਆ ਵੀ ਸਾਡੀ ਥੋੜ੍ਹੀ ਮਦਦ ਕੋਈ ਕਰ ਦੇਵੇ ਤੇ ਅਸੀਂ ਨਾ ਵੀ ਛੱਤ ਸਾਡੀ ਹੋ ਜਾਏ ਥੋੜ੍ਹੀ।
ਨਹੀਂ ਨਹੀਂ, ਹੱਥ ਨਾ ਜੋੜੋ ਜੀ ਤੁਸੀਂ, ਕੋਈ ਗੱਲ ਨਹੀਂ। ਕਾਫੀ ਦਿਆਲੂ ਵੀਰ ਆ ਜੀ ਆਪਣੇ ਇੱਥੇ, ਤੇ ਅੰਮ੍ਰਿਤਸਰ ਦੀ ਧਰਤੀ ਤੇ, ਗੁਰੂ ਰਾਮਦਾਸ ਦੀ ਧਰਤੀ ਤੇ ਕੋਈ ਘਾਟਾ ਨਹੀਂ ਹੈ ਜੀ।
ਹਾਂਜੀ।
ਤੇ ਜ਼ਰੂਰ ਬਾਬਾ ਜੀ ਕਿਰਪਾ ਕਰਨਗੇ ਜੀ। ਤੇ ਬਾਕੀ ਭੈਣ ਹੁਣੀ ਕਿਰਤ ਕਰਨ ਡੇ ਆ ਜੀ ਆਪਣਾ, ਸਵੇਰੇ। ਤੇ ਆਪਣੇ ਹਸਬੈਂਡ ਕੀ ਕਰਦੇ ਆ ਜੀ?
ਹੈ ਨਹੀਂ ਜੀ।
ਹਸਬੈਂਡ ਹੈ ਨਹੀਂ ਆ ਜੀ?
ਨਹੀਂ ਜੀ।
ਅੱਛਾ, ਤੁਸੀਂ ਇਕੱਲੇ ਹੀ ਦੋਨੋਂ ਜਾਣੇ, ਨਾਲ ਬੇਟਾ ਤੁਹਾਡਾ?
ਆਈ ਹਾਂਜੀ, ਹਾਂ, ਨਾਲ ਬੇਟਾ ਹੁੰਦਾ।
ਅੱਛਾ ਜੀ, ਦੋ ਜਾਣੇ ਤੁਸੀਂ?
ਨਹੀਂ, ਇਹ ਗੁੱਡੀਆਂ ਵਿਆਹੀਆਂ, ਇੱਕ ਗੁੱਡੀ ਆਵੇ ਖਲੋਤੀ।
ਅੱਛਾ ਜੀ, ਠੀਕ ਹੈ ਜੀ, ਸਹੀ ਹੈ ਜੀ।
ਹਾਂ,
ਤੇ ਕਿੰਨੇ ਬੱਚੇ ਆ ਜੀ ਤੁਹਾਡੇ?
ਬੱਚੇ ਮੇਰੇ ਆ ਦੋ ਕੁੜੀਆਂ, ਇੱਕ ਮੁੰਡਾ।
ਅੱਛਾ, ਤਿੰਨ ਬੱਚੇ ਆ, ਠੀਕ ਹੈ ਜੀ।
ਹਾਂ,
ਇਹ ਆਂਟੀ ਜੀ ਲੋਕੇਸ਼ਨ ਕਿਹੜੀ ਪੈ ਜਾਂਦੀ, ਕਿਹੜੀ ਜਗ੍ਹਾ ਤੇ ਤੁਸੀਂ ਕਾਰਟ ਲਾਉਂਦੇ ਜੇ ਕਿਸੇ ਨੇ ਤੁਹਾਡੇ ਕੋਲ ਇੱਥੇ ਆਉਣਾ ਹੋਵੇ ਤੇ?
ਇਹ ਆ ਸਾਡੀ ਜਗ੍ਹਾ ਇਹੋ ਹੀ, ਆਪਾਂ ਇੱਥੇ ਰਾਜ ਦਰਬਾਰ ਸਾਹਮਣੇ ਰੇਹੜੀ ਆਪਣੀ ਪੱਕੀ ਇੱਥੇ ਲੱਗੀ ਆ।
ਅੰਮ੍ਰਿਤਸਰ ਦੇ ਆਪਣਾ ਦਰਬਾਰ ਸਾਹਿਬ ਦੇ ਗੇਟ ਨੰਬਰ ਕਿਹੜਾ ਪੈ ਜਾਂਦਾ ਜੀ?
ਹਾਂ, ਇਹ 2 ਨੰਬਰ ਪੈਂਦਾ।
ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਗੇਟ ਨੰਬਰ 2, ਰਾਜ ਦਰਬਾਰ ਹੋਟਲ ਦੇ ਆਪੋਜ਼ਿਟ ਆ ਜੀ।
ਹਾਂ ਹਾਂ, ਹਾਂਜੀ, ਹਾਂ,
ਆਹ ਸਾਹਮਣੇ ਰਾਜ ਦਰਬਾਰ ਹੋਟਲ ਜੇ ਤੇ ਇਹਨਾਂ ਦੇ ਆਪੋਜ਼ਿਟ ਹੀ ਇਹ ਆਂਟੀ ਨਹੀਂ ਆਪਣੇ ਇੱਥੇ ਕਾਰਟ ਲਾਉਂਦੇ ਆ। ਤੇ ਜਰੂਰ ਵੀਰ ਭਰਾ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆਂਟੀ ਮੈਗੀ ਤਿਆਰ ਕਰੋ ਹਾਂ ਜੀ ਆਪਣੇ ਲਈ ਇੱਕ ਫਿਰ।
ਬਸ ਮੈਗੀ ਹੋਣ ਦੇ ਤਿਆਰ ਵੀਰ ਜੀ।
ਅੱਛਾ ਜੀ, ਇਹ ਆਪਣਾ ਘਿਓ ਕਿਹੜਾ ਆਂਟੀ ਵਰਤਦੇ ਏ?
ਹਾਂਜੀ, ਘਿਓ ਦਾ ਨਾਂ ਦਾ ਨਹੀਂ ਪਤਾ, ਉਹ ਡੱਬਾ ਵਰਤਦੇ ਆ।
ਅੱਛਾ, ਉੱਤਮ ਪੰਜਾਬੀ ਘਿਓ ਜੀ।
ਹਾਂਜੀ
ਵਾਹ ਜੀ ਵਾਹ। ਇਹ ਆਂਟੀ ਮੈਗੀ ਤੜਕੇ ਵਾਲੀ ਲੱਗੇ ਬਣਾਉਣ ਜੀ ਆਪਦੀ ਤੁਸੀਂ?
ਹਾਂਜੀ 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 ਵੀਰ ਜੀ, ਹਾਂਜੀ।
ਸਹੀ ਹੈ ਜੀ, ਸਹੀ ਹੈ।
ਮਿਰਚ ਪਾ ਦਈਏ?
ਹਾਂਜੀ, ਜਿਆਦੀ ਨਾ ਪਾਇਓ ਜੀ, ਨਾਰਮਲ ਜੀ ਬਸ।
ਪੈ ਗਈ।
ਤੇ ਮੈਗੀ ਦਾ ਕੀ ਰੇਟ ਰੱਖਿਆ ਜੀ?
50 ਰੁਪਏ, 50 ਰੁਪਏ।
ਹਾਂਜੀ, 50 ਰੁਪਏ। ਤੇ ਇੰਨਾ ਘੱਟ ਰੇਟ ਰੱਖਿਆ ਤੁਸੀਂ, ਉਹ ਵੀ ਘਿਓ ਪਾ ਕੇ ਤੇ ਤਿਆਰ ਕਰਨ ਡੇ ਜੀ।
ਕੀ ਕਰੇ, ਕੀ ਕਰੀਏ ਵੀਰ ਜੀ, ਆਨੇ ਜਾਂ ਗਾਹਕ ਆ ਜੇ, ਗਾਹਕ ਘੱਟ ਬੜਾ ਆਉਂਦਿਆ।
ਹਾਂਜੀ ਹਾਂਜੀ, ਸਹੀ ਹੈ ਜੀ।
ਹਾਂਜੀ
ਨਹੀਂ ਕੋਈ ਨਹੀਂ ਜੀ, ਜ਼ਰੂਰ ਬਾਬਾ ਜੀ ਕਿਰਪਾ ਕਰਨਗੇ ਤੇ ਹੈਲਪ ਜ਼ਰੂਰ ਹੋਊਗੀ ਤੁਹਾਡੀ। ਲਓ ਜੀ, ਅਸੀਂ ਆਂਟੀ ਹੁਣਾਂ ਕੋਲ ਤਿਆਰ ਕਰਵਾਉਣ ਡੇ ਜੇ ਮੈਗੀ, ਤੇ ਚੰਗਾ ਆਂਟੀ ਨੇ ਤੜਕਾ ਲਾਇਆ ਇਹਨੂੰ ਚੰਗਾ, ਤੇ ਵਧੀਆ ਮੈਗੀ ਤਿਆਰ ਕਰਨ ਡੇ। ਇਹ ਹਲਦੀ ਆ ਗਈ ਆਂਟੀ ਵਿੱਚ ਹੁਣ?
ਹਾਂਜੀ, ਹਲਦੀ ਆ ਗਈ।
ਵਾਹ ਜੀ ਵਾਹ। ਲਓ ਜੀ, ਆਂਟੀ ਨੇ ਮੈਗੀ ਕਰਤੀ ਆ ਤਿਆਰ ਤੇ ਹੁਣ ਖਾ ਕੇ ਦੇਖਦੇ ਆ ਕਿਵੇਂ ਦੀ ਆ। ਤੇ ਬਾਕੀ ਅੰਮ੍ਰਿਤਸਰ ਸ਼ਹਿਰ ਵਾਲਿਓ ਜ਼ਰੂਰ ਆਂਟੀ ਦਾ ਸਾਥ ਦਿਓ, ਵੱਧ ਤੋਂ ਵੱਧ ਆ ਕੇ ਇਹਨਾਂ ਕੋਲ ਬ੍ਰੇਕਫਾਸਟ ਦੇ ਤੌਰ 'ਤੇ ਜਾਂ ਕੁਛ ਵੀ ਆ ਕੇ ਇਹਨਾਂ ਕੋਲ ਖਾਇਆ ਕਰੋ। ਲਓ ਜੀ, ਆਂਟੀ ਨੇ ਮੈਗੀ ਬਣਾ ਦਿੱਤੀ ਆ ਤੇ ਹੁਣ ਖਾ ਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਆ। ਬਹੁਤ ਵਧੀਆ ਟੇਸਟ ਆ ਜੀ ਤੇ ਬਹੁਤ ਸੋਹਣੀ ਤੜਕੇ ਵਾਲੀ ਮੈਗੀ ਤਿਆਰ ਕੀਤੀ ਆ। ਤੇ ਬਾਕੀ ਮੇਨ ਆਪਣਾ ਇਹੋ ਹੀ ਆ ਜੀ, ਆਂਟੀ ਹੁਣਾਂ ਦੀ ਮਦਦ ਕਰੋ ਜ਼ਰੂਰ ਵੀ ਅੰਮ੍ਰਿਤਸਰ ਵਾਲੇ ਵੀਰੋ, ਤੇ ਵੱਧ ਤੋਂ ਵੱਧ ਆਂਟੀ ਨੂੰ ਸਪੋਰਟ ਦੀ ਜ਼ਰੂਰਤ ਆ। ਇਹਨਾਂ ਕੋਲ ਆ ਕੇ ਬ੍ਰੇਕਫਾਸਟ ਕਰੋ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਇੱਕ ਵਾਰੀ ਫੇਰ ਵੀ ਇੱਥੇ ਆਂਟੀ ਹੁਣੀ ਸੌਂਦੇ ਆ ਤੇ ਇੱਥੇ ਹੀ ਆਪਣਾ ਕਾਰੋਬਾਰ ਕਰਦੇ ਆ, ਤੇ ਇਹਨਾਂ ਦੀ ਜ਼ਰੂਰ ਹੈਲਪ ਹੋ ਸਕੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਹੁਣ ਹੋਰ ਕਿਸੇ ਨਵੀਂ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।